ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਸਾਰੀ ਤਰ੍ਹਾਂ ਦੇ ਸੂਟ ਨੇ, ਜਾਰਜੱਟ ਦੇ ਵੀ ਨੇ ਵੀ ਸਾਰੇ ਬਰਬਰੀ ਦੇ ਵੀ ਨੇ। ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ, ਨਾਲ ਦੁਪੱਟਿਆਂ ਦੇ ਉੱਪਰ ਲੈਸਸ ਲੱਗੀਆਂ ਹੋਈਆਂ ਨੇ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਵਾਲਾ ਜਾਰਜੱਟ ਸਟੱਫ ਰਹੇਗਾ ਜੀ ਇਹਨਾਂ ਦਾ। ਕਲਰ ਆਪਸ਼ਨ ਦੋ ਨੇ ਇਹਦੇ ਵਿੱਚ, ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਇਹ ਵਾਲੇ ਸੂਟ ਪਿਓਰ ਮਸਲੀਨ ਕਾਟਨ ਦੇ ਰਹਿਣਗੇ, ਨਾਲ ਦੁਪੱਟੇ ਵੀ ਪਿਓਰ ਮਸਲੀਨ ਕਾਟਨ ਦੇ ਰਹਿਣਗੇ। ਇਹਨਾਂ ਦੇ ਦੁਪੱਟਿਆਂ ਦੇ ਉੱਪਰ ਚਿਕਨਕਾਰੀ ਦਾ ਵਰਕ ਹੈ ਤੇ ਇਹਨਾਂ ਦੀ ਸ਼ਿਪਿੰਗ ਵੀ ਬਿਲਕੁਲ ਫ੍ਰੀ ਰਹੇਗੀ ਜੀ। ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਸਾਰਾ ਸੂਟ ਇਹ ਵਾਲਾ ਸੂਟ ਰਹੇਗਾ ਜੀ, ਸ਼ਰਟ ਰਹੇਗੀ ਬਰਬਰੀ ਜੂਟ ਦੀ ਤੇ ਨਾਲ ਇਹਨਾਂ ਦੇ ਜਿਹੜੀ ਬਾਟਮ ਹੈ ਉਹ ਮਸਲੀਨ ਕਾਟਨ ਦੀ ਰਹੇਗੀ। ਨਾਲ ਦੁਪੱਟਾ ਵੀ ਟਾਈ ਡਾਈ ਦਾ ਮਸਲੀਨ ਕਾਟਨ ਦਾ ਰਹੇਗਾ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆਏ ਨੇ ਇਹਦੇ ਵਿੱਚ, ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ ਤੇ ਇਹਨਾਂ ਦੀ ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਤੇ ਅੱਗੇ ਆਪਾਂ ਸੂਟ ਲੈ ਕੇ ਆਏ ਹਾਂ ਜੀ, ਨੈਚੁਰਲ ਕਰੇਪ ਦੇ ਸੂਟ ਰਹਿਣਗੇ, ਆਲ ਓਵਰ ਸੂਟ ਰਹੇਗਾ, ਵਿਦਆਊਟ ਦੁਪੱਟਾ ਰਹੇਗਾ। ਇਹ ਵਾਲੀ ਬਰਬਰੀ ਦੀ ਸ਼ਰਟ ਰਹੇਗੀ, ਨਾਲ ਮਸਲੀਨ ਦੀ ਬਾਟਮ ਰਹੇਗੀ ਤੇ ਸ਼ਿਪਿੰਗ ਇਹਨਾਂ ਦੀ ਵੀ ਬਿਲਕੁਲ ਫ੍ਰੀ ਹੈ ਤੇ ਇਹਨਾਂ ਨੂੰ ਤੁਸੀਂ ਬਾਏ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਐਂਡ ਘੱਟ ਪ੍ਰਾਈਸ ਦੇ ਵਿੱਚ ਆਪਾਂ ਐਡ ਕੀਤੇ ਹੋਏ ਨੇ। ਇਹ ਵਾਲਾ ਕੋਰਾ ਕਾਟਨ ਦਾ ਰਹੇਗਾ, ਇਹ ਵਾਲੇ ਜਾਰਜੱਟ ਦੇ ਸੂਟ ਰਹਿਣਗੇ। ਇਹ ਸਾਰਾ ਸੂਟ ਜਾਰਜੱਟ ਦਾ ਰਹੇਗਾ, ਸ਼ਰਟ, ਦੁਪੱਟਾ, ਬਾਟਮ ਜਾਰਜੱਟ ਦਾ ਰਹੇਗਾ। ਬਾਟਮ ਪਲੇਨ ਰਹੇਗੀ, ਸ਼ਰਟ ਪ੍ਰਿੰਟਡ ਤੇ ਨਾਲ ਦੁਪੱਟਾ ਲੇਸਸ ਨਾਲ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਤੇ ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਹੈ ਜੀ। ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਆਪਣੇ ਸੂਟ ਤੁਸੀਂ ਬੁੱਕ ਕਰ ਸਕਦੇ ਹੋ। Thank you so much video ਦੇ।